ਅਪਰਾਧ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸਾਡੀ ਟੀਮਸ ਲੈਡ ਬਾਈ ਇੰਸਪੈਕਟਰ ਗੁਰਵਿੰਦਰ ਤੇ Inspector Jagsir under the supervision of DSP D, ਇਹਨਾਂ ਨੇ ਤਿੰਨ ਬੰਦੇ ਕਾਬੂ ਕੀਤੇ, ਜਿਨ੍ਹਾਂ ਦੇ ਕੋਲੋਂ ਸਾਨੂੰ ਟੋਟਲ ਚਾਰ ਵੈਪਨ ਰਿਕਵਰ ਹੋਏ, ਜਿਨ੍ਹਾਂ ਦੇ ਵਿੱਚੋਂ ਤਿੰਨ 12 ਬੋਰ ਦੇ ਵੈਪਨ ਹੈ, ਇੱਕ 315 ਬੋਰ ਦਾ ਤੇ 10 ਜਿੰਦਾ ਰਾਉਂਡ ਨਾਲ ਬਰਾਮਦ ਹੋਏ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਜੋ ਅਰੈਸਟ ਹੋਏ ਹੈ, ਗੁਰਚਰਨ ਸਿੰਘ, ਇੱਕ ਜਗਪ੍ਰੀਤ ਸਿੰਘ ਤੇ ਕ੍ਰਿਮੀਨਲਸ ਹੈਗੇ, ਜਿਸ ਮੇਂ ਸੇ ਗੁਰਚਰਨ ਦੇ ਉੱਤੇ ਪੁਰਾਣੇ ਚਾਰ ਮੁਕੱਦਮੇ ਦਰਜ ਹੈਗੇ, ਜਗਪ੍ਰੀਤ ਦੇ ਉੱਤੇ ਪੁਰਾਣੇ 6 ਮੁਕੱਦਮੇ ਦਰਜ ਹੈਗੇ ਤੇ ਜਸਕਰਨ ਦੇ ਉੱਤੇ ਦੋ ਮੁਕੱਦਮੇ ਦਰਜ ਹੈਗੇ। ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਮਾੜੇ ਅਨਸਰ ਜੋ ਹੈਗੇ, ਇਹ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ ਸਾਡੇ ਜ਼ਿਲ੍ਹੇ ਦੇ ਵਿੱਚ, ਤੇ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਸਾਡੇ ਇੰਚਾਰਜ ਸੀਆਈਏਜ਼ ਨੇ, ਦੋਵਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬੰਦੇ ਵੀ ਕਾਬੂ ਕੀਤੇ ਤੇ ਵੈਪਨਸ ਵੀ ਰਿਕਵਰ ਕੀਤੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈ, ਕੀ ਕਰਦੇ ਸੀ ਵੈਪਨ ਜਿਹੜੇ ਕਿੰਨੇ?
ਇਹ ਹੈਗੇ ਇੱਕ ਗਿੱਦੜਬਾਹਾ ਦਾ ਰਹਿਣੇ ਵਾਲਾ ਹੈ, ਇੱਕ ਉਧਰ ਪਿੰਡ ਦਾ ਰਹਿਣੇ ਵਾਲਾ ਹੈ, ਇੱਕ ਮਧੀਰ ਪਿੰਡ ਦਾ ਰਹਿਣ ਵਾਲੇ। ਤੇ ਇਹ ਕੰਮ ਇਹਨਾਂ ਦਾ ਪੁਰਾਣਾ ਪੇਸ਼ਾ ਹੈ। ਤੁਸੀਂ ਦੇਖ ਸਕਦੇ ਹੋ, 6-6, 4-4 ਮੁਕੱਦਮੇ ਜਿਨ੍ਹਾਂ ਤੇ ਦਰਜ ਹੋਣ, ਉਹ ਕ੍ਰਾਈਮ ਦੀ ਹੀ ਤਿਆਰੀ ਕਰ ਰਹੇ ਹੁੰਦੇ। ਤੇ ਇਹ ਵੀ ਸੁਧਰੇ ਨਹੀਂ ਸੀ, ਇਹ ਵੀ ਅਗਲੇ ਕ੍ਰਾਈਮ ਦੀ ਤਿਆਰੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਕੋਲੋਂ ਸਾਨੂੰ ਇੰਨੇ ਵੈਪਨਸ ਬਰਾਮਦ ਹੋਏ ਨੇ। ਤੇ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਕਿੱਥੋਂ ਲੈ ਕੇ ਆਏ ਹੈ, ਕੀ ਕੀ ਇਹਨਾਂ ਨੇ ਕਰਨਾ ਸੀ, ਕਿਸੇ ਗਰੋਹ ਦੇ ਨਾਲ ਲਿੰਕ ਹੈਗੇ ਜਾਂ ਨਹੀਂ ਹੈਗੇ, ਗੈਂਗਸਟਰ ਲਿੰਕ ਹੈਗੇ ਨਹੀਂ ਹੈਗੇ, ਉਹਦੀ ਪੁੱਛਗਿੱਛ ਜਾਰੀ ਹੈ ਤੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਕਿੱਥੋਂ ਦੀ ਤਿਆਰੀ ਕਰ ਰਹੇ ਸੀ ਜਿਹੜੀ ਵਾਰਦਾਤ ਕਰਨ ਨੂੰ?
ਉਹ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈ ਇਹਨਾਂ ਦੀ, ਪੁੱਛਗਿੱਛ ਚੱਲ ਰਹੀ ਹੈ। ਪੁੱਛਗਿੱਛ ਵਿੱਚ ਇਹਨਾਂ ਨੇ ਕਈ ਕੁਝ ਦੱਸਿਆ, ਉਹ ਤੁਹਾਡੇ ਨਾਲ ਅਸੀਂ ਗ੍ਰੈਜੂਅਲੀ ਸਾਂਝਾ ਕਰਾਂਗੇ।
ਸਰ, ਇਹ ਪਤਾ ਕਿਵੇਂ ਲੱਗਿਆ ਵੀ ਇਹ ਤਿਆਰੀ ਕਰ ਰਹੇ ਆ?
ਪੁਲਿਸ ਦੀ ਇਨਫੋਰਮੇਸ਼ਨ ਨੈਟਵਰਕ ਬੜੀ ਹੁੰਦੀ ਹੈ ਜੀ। ਇਨਫੋਰਮੇਸ਼ਨ ਨੈਟਵਰਕ ਵਿੱਚੋਂ ਸਾਨੂੰ ਕਈ ਕੁਝ ਪਤਾ ਲੱਗਦਾ ਰਹਿੰਦਾ ਹੈ, ਤੇ ਉਹਨੂੰ ਉਹ ਇਨਫੋਰਮੇਸ਼ਨ ਨੂੰ ਸੀਰੀਅਸਲੀ ਲੈਂਦੇ ਹੋਏ ਤੇ ਉਹਨੂੰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਐਕਟ ਕਰਦੇ ਹੋਏ ਇਹ ਬੰਦੇ ਕਾਬੂ ਆਏ।
ਤੇ ਟੋਟਲ ਕਿੰਨੇ ਜਾਣੇ ਸੀ, ਕੋਈ ਹੋਰ ਵੀ ਸੀ ਇਹਨਾਂ ਦੇ ਨਾਲ?
ਟੋਟਲ ਹਾਲੇ ਤੱਕ ਤਿੰਨ ਹੀ ਜਣੇ ਆਏ ਹੈ ਸਾਹਮਣੇ, ਤੇ ਜੋ ਉਹਨਾਂ ਦੇ ਨਾਲ ਲਿੰਕਡ ਹੈਗੇ ਉਹਨਾਂ ਦੀ ਵੀ ਉਹਨਾਂ ਦੇ ਰਿਗਾਰਡਿੰਗ ਵੀ ਪੁੱਛਗਿੱਛ ਚੱਲ ਰਹੀ ਹੈ, ਤੇ ਜੋ ਸਾਹਮਣੇ ਆਂਦੇ ਉਹ ਵੀ ਕਾਬੂ ਕੀਤੇ ਜਾਣਗੇ।
ਸਰ, ਜਿਹੜੇ ਮੁਕੱਦਮੇ ਦਰਜ ਆ, ਉਹਦੇ 'ਚ ਭਗੌੜੇ ਸੀ ਜਾਂ ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ?
ਜੇਲ੍ਹਾਂ ਵਗੈਰਾ ਵੀ ਕੱਟੀਆਂ ਇਹਨਾਂ ਨੇ, ਤੇ ਬਾਹਰ ਆਏ ਹੋਏ ਸੀ, ਬੇਲ ਤੇ ਸੀਗੇ। ਬੇਲ ਤੇ ਫਿਰ ਉਹਦਾ ਬੇਲ ਦਾ ਨਾਜਾਇਜ਼ ਫਾਇਦਾ ਉਠਾ ਕੇ ਵੈਪਨ ਦਾ ਕੰਮ, ਵੈਪਨਸ ਵਗੈਰਾ ਲੇਕਰ ਤੇ ਵਾਰਦਾਤ ਦੀ ਤਿਆਰੀਆਂ ਕਰ।
ਸਰ, ਉਹ ਪ੍ਰੋਫੈਸ਼ਨਲੀ ਕਿਸੇ ਕੰਮ ਧੰਦੇ ਨਾਲ ਜੁੜੇ ਹੋਣ? ਕਈ ਵਾਰ ਹੁੰਦਾ ਵੀ ਕੰਮ ਕੋਈ ਹੋਰ ਕਰ ਰਹੇ ਹੁੰਦੇ, ਅੰਦਰ ਖਾਤੇ ਗੈਰ ਕਾਨੂੰਨੀ।
ਪੁੱਛਗਿੱਛ ਚੱਲ ਰਹੀ ਹੈ। ਕੁਛ ਨਾ ਕੁਛ ਤਾਂ ਜੀ ਹਰ ਬੰਦਾ ਫਰੰਟ ਬਣਾਉਂਦਾ ਹੀ ਹੈ ਆਪਣਾ, ਜਿਸ ਕਰਕੇ ਉਹ ਆਪਣਾ ਘਰ ਚਲਾ ਸਕੇ। ਬਟ ਇਹਨਾਂ ਦਾ ਜੋ ਅੰਦਰ ਖਾਤੇ ਪਲੈਨਿੰਗ ਸੀਗੀ, ਉਹ ਵੱਖਰੀ ਸੀਗੀ। ਉਹਦੀ ਹੀ ਕਲੈਰਿਟੀ ਜੋ ਹੈ ਅਸੀਂ ਲੈ ਰਹੇ ਹਾਂ ਪੁੱਛਗਿੱਛ ਦੌਰਾਨ।
ਕਿੰਨੀ ਉਮਰ ਦੇ ਜਿਹੜੇ ਬੱਚੇ?
ਇਹ ਹੈਗੇ ਕੋਈ 36 ਸਾਲ ਦਾ ਹੈਗਾ ਗੁਰਚਰਨ, 25 ਸਾਲ ਦਾ ਜਗਪ੍ਰੀਤ ਹੈਗਾ ਤੇ 40 ਸਾਲ ਦਾ ਜੋ ਹੈਗਾ ਜਸਕਰਨ।
ਇਹਨਾਂ ਦਾ ਅਸਲੇ ਦਾ ਪਤਾ ਲੱਗਿਆ ਕਿ ਕਿੱਥੋਂ ਲੈ ਕੇ ਆਉਂਦੇ ਸੀ ਇਹ?
ਉਹ ਕਲੀਅਰ ਕਰ ਰਹੇ ਹਾਂ ਜੀ। ਨਾਰਮਲੀ ਜੋ ਹੈਗਾ ਅਸਲਾ, ਇਹਨਾਂ ਚੋਂ ਇੱਕ ਬੰਦਾ ਇਦਾਂ ਦਾ ਵੀ ਹੈਗਾ ਜੋ ਅਸਲਾ ਆਪ ਵੀ ਬਣਾ ਲੈਂਦਾ ਹੈ, ਤੇ ਉਹਨੇ ਵੀ ਕਿਸੇ ਹੋਰ ਨੂੰ ਬਣਾ ਕੇ ਸਪਲਾਈ ਕੀਤਾ ਹੈ, ਨਹੀਂ ਕੀਤਾ, ਉਹ ਗੱਲ ਵੀ ਕਲੀਅਰ ਕਰ ਰਹੇ ਹਾਂ।
ਸਰ, ਬ੍ਰਾਂਡਡ ਫੈਕਟਰੀਆਂ ਦੇ ਵੈਪਨ ਆ ਕਿ ਹੈਂਡਮੇਡ ਆ ਜਾਂ ਇਹ?
ਇਹ ਸਾਰੇ ਹੈਂਡਮੇਡ ਵੈਪਨਸ ਹੈਗੇ ਜੀ।
ਸਰ, ਜਿਹੜੇ ਪਹਿਲਾਂ
ਕਿਹੜੀ ਕਿਹੜੀ ਧਾਰਾ ਤਹਿਤ ਮਾਮਲੇ ਦਰਜ ਕੀਤੇ ਗਏ ਇਹਨਾਂ ਦੇ?
ਆਰਮਜ਼ ਐਕਟ ਦੀ ਜੋ ਧਾਰਾਏਂ ਲੱਗਦੀ ਹੈ ਹਮਾਰੀ 25 54 8, ਉਹਨਾਂ ਦੇ ਅੰਦਰ ਇਹਨਾਂ ਨੂੰ ਬੁੱਕ ਕੀਤਾ ਗਿਆ।
ਸਰ, ਇਹਨਾਂ ਦੇ ਪਹਿਲਾਂ ਕਿਸ ਜੁਰਮ ਦੇ ਅਧੀਨ ਪਰਚੇ ਦਰਜ?
ਕੁਝ ਤੇ ਸਨੈਚਿੰਗ ਦੇ ਪਰਚੇ ਦਰਜ ਹੈ, ਕੁਝ ਤੇ ਚੋਰੀਆਂ ਦੇ ਪਰਚੇ ਦਰਜ ਹੈ, ਇੱਕ ਤੇ ਤਾਂ ਪੁਰਾਣਾ ਐਨਡੀਪੀਐਸ ਐਕਟ ਦਾ ਵੀ ਮੁਕੱਦਮਾ ਦਰਜ ਹੈਗਾ। ਤੇ ਇਹ ਚੋਰੀਆਂ ਤੇ ਸਨੈਚਿੰਗ ਕਰਨ ਦੇ ਆਦੀ ਹੈ ਪੁਰਾਣੇ।
Thank you sir.